ਸਤਿ ਸ਼੍ਰੀ ਅਕਾਲ, ਟੌਪ ਦਸ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਦਸ ਵੱਡੀਆਂ ਖਬਰਾਂ ਤੇ।
ਅੱਜ ਹੋਵੇਗੀ ਪੰਜਾਬ ਮੰਤਰੀ ਮੰਡਲ ਦੀ ਮੀਟਿੰਗ। ਚੰਡੀਗੜ੍ਹ ਵਿੱਚ ਦੁਪਹਿਰ ਬਾਰਾਂ ਵਜੇ ਹੋਵੇਗੀ ਕੈਬਨਿਟ ਮੀਟਿੰਗ। ਵਪਾਰੀਆਂ ਲਈ ਆ ਸਕਦਾ ਹੈ ਵੱਡਾ ਫੈਸਲਾ, ਲਿਆਂਦੀ ਜਾ ਸਕਦੀ ਹੈ one time settlement scheme. Budget ਇਜਲਾਸ ਦੀਆਂ ਤਰੀਕਾਂ ਦਾ ਵੀ ਅੱਜ ਹੋ ਸਕਦਾ ਹੈ ਐਲਾਨ। ਅੱਜ ਹੋਵੇਗੀ ਸੀਐਮ ਭਗਵੰਤ ਮਾਨ ਦੀ ਕਿਸਾਨਾਂ ਨਾਲ ਮੀਟਿੰਗ। ਚੰਡੀਗੜ੍ਹ ਵਿੱਚ ਸ਼ਾਮ ਚਾਰ ਵਜੇ ਐਸਕੇਐਮ ਦੀ ਲੀਡਰਸ਼ਿਪ ਕਿਸਾਨੀ ਮਸਲਿਆਂ ਤੇ ਕਰੇਗੀ ਪੰਜਾਬ ਸਰਕਾਰ ਨਾਲ ਚਰਚਾ। ਕਿਸਾਨਾਂ ਨੇ ਪੰਜ ਮਾਰਚ ਤੋਂ ਰਾਜਧਾਨੀ ਵਿੱਚ ਧਰਨਾ ਲਗਾਉਣ ਦਾ ਕੀਤਾ ਹੈ ਐਲਾਨ। ਸੀਐਮ ਭਗਵੰਤ ਮਾਨ ਨਾਲ ਮੀਟਿੰਗ ਤੋਂ ਪਹਿਲਾਂ ਕਿਸਾਨ ਆਪਸ ਵਿੱਚ ਵੀ ਕਰਨਗੇ ਬੈਠਕ। ਪੰਜਾਬ ਸਰਕਾਰ ਨਾਲ ਮੀਟਿੰਗ ਤੋਂ ਬਾਅਦ ਧਰਨੇ ਬਾਬਤ ਕਿਸਾਨ ਲੈ ਸਕਦੇ ਨੇ ਫੈਸਲਾ। ਅਗਰ ਸਹਿਮਤੀ ਬਣੀ ਤਾਂ ਵਾਪਸ ਲਈ ਜਾ ਸਕਦੀ ਹੈ ਧਰਨੇ ਦੀ ਕਾਲ। ਸੱਤ ਮਾਰਚ ਨੂੰ ਹੋਵੇਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਇਕੱਤਰਤਾ। ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੇ ਫੈਸਲਾ ਆਉਣ ਦੀ ਸੰਭਾਵਨਾ। SGPC ਦੇ ਬਜਟ ਅਤੇ ਪੰਥਕ ਮਸਲਿਆਂ ਉੱਤੇ ਵੀ ਹੋਵੇਗੀ ਵਿਚਾਰ ਚਰਚਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੋਮਨਾਥ ਮੰਦਰ ਵਿੱਚ ਕੀਤੀ ਪੂਜਾ ਅਰਚਨਾ। ਪਿੱਤਰੀ ਸੂਬੇ ਗੁਜਰਾਤ ਦੀ ਤਿੰਨ ਰੋਜ਼ਾ ਯਾਤਰਾ ਦੌਰਾਨ ਦੂਜੇ ਦਿਨ ਸੋਮਨਾਥ ਮੰਦਰ ਪਹੁੰਚੇ ਪੀਐਮ ਨਰਿੰਦਰ ਮੋਦੀ। ਦਰਸ਼ਨ ਤੋਂ ਬਾਅਦ ਗੁਆਂਢੀ ਜੂਨਾਗੜ੍ਹ ਜ਼ਿਲ੍ਹੇ ਵਿੱਚ ਸਥਿਤ ਗਿਰ ਜੰਗਲੀ ਜੀਵਨ ਸੈਂਚੁਰੀ ਦੇ ਹੈੱਡਕੁਆਰਟਰ ਸ਼ਾਸਨ ਲਈ ਹੋਏ ਰਵਾਨਾ। ਵੰਤਾਰਾ ਵਿੱਚ ਪਸ਼ੂ ਸੰਭਾਲ ਕੇਂਦਰ ਦਾ ਵੀ ਲਿਆ ਜਾਇਜ਼ਾ। ਉੱਤਰਾਖੰਡ ਐਵਰਲਾਂਚ ਤੋਂ ਬਾਅਦ ਬਚਾਅ ਕਾਰਜ ਵਿੱਚ ਲੱਗੀਆਂ ਟੀਮਾਂ ਨੂੰ ਰਿਹਾਇਸ਼ ਅਤੇ ਲੰਗਰ ਮੁਹੱਈਆ ਕਰਵਾ ਰਹੇ ਹਨ ਗੁਰੂਦੁਆਰੇ। ਐਨਡੀਆਰਐਫ, ਐਸਡੀਆਰਐਫ ਸਮੇਤ ਭਾਰਤੀ ਫੌਜ, ਗੜਵਾਲ ਸਕਾਊਟ ਆਦਿ ਦੇ ਡੇਢ ਸੌ ਮੈਂਬਰ ਗੁਰਦੁਆਰਾ ਜੋਸ਼ੀ ਮਠ ਅਤੇ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਵਿੱਚ ਰੁਕੇ। ਬਦਰੀਨਾਥ ਧਾਮ ਨੇੜੇ ਪਿੰਡ ਮਾਣਾ ਕੋਲ ਬਰਫ਼ ਹੇਠ ਦੱਬੇ ਮਜ਼ਦੂਰਾਂ ਨੂੰ ਬਾਹਰ ਕੱਢਣ ਲਈ ਚੱਲ ਰਿਹਾ ਹੈ ਬਚਾਅ ਕਾਰਜ। ਬੀਐਸਪੀ ਸੁਪਰੀਮੋ ਮਾਇਆਵਤੀ ਨੇ ਆਪਣੇ ਉੱਤਰਾਅਧਿਕਾਰੀ ਆਕਾਸ਼ ਆਨੰਦ ਨੂੰ ਸਾਰੇ ਅਹੁਦਿਆਂ ਤੋਂ ਹਟਾਇਆ। ਆਪਣੇ ਜਿਉਂਦੇ ਜੀ ਉੱਤਰਾਅਧਿਕਾਰੀ ਨਿਯੁਕਤ ਨਹੀਂ ਕਰਨ ਦਾ ਕੀਤਾ ਐਲਾਨ। ਰਾਜਧਾਨੀ ਲਖਨਊ ਵਿੱਚ ਪਾਰਟੀ ਦੀ ਕਾਰਜਕਾਰਨੀ ਮੀਟਿੰਗ ਤੋਂ ਬਾਅਦ ਦਿੱਤੀ ਜਾਣਕਾਰੀ। ਅਸਤੀਫਾ ਦੇ ਚੁੱਕੇ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਾਰੀ। ਅੰਤਰਿਮ ਕਮੇਟੀ ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਧਾਮੀ ਦੇ ਘਰ ਪਹੁੰਚੇ। ਕਰੀਬ ਡੇਢ ਘੰਟਾ ਤੱਕ ਚੱਲੀ ਮੀਟਿੰਗ। ਧਾਮੀ ਨੂੰ ਅਸਤੀਫਾ ਵਾਪਸ ਲੈਣ ਦੀ ਕੀਤੀ ਅਪੀਲ। ਅੰਮ੍ਰਿਤਸਰ ਤੋਂ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਗੜੇਮਾਰੀ ਪ੍ਰਭਾਵਿਤ ਖੇਤਾਂ ਦਾ ਕੀਤਾ ਦੌਰਾ। ਪੱਚੀ ਹਜ਼ਾਰ ਏਕੜ ਦੇ ਕਰੀਬ ਫਸਲ ਖਰਾਬ ਹੋਣ ਦਾ ਜਤਾਇਆ ਖਦਸ਼ਾ। ਸੀਐਮ ਭਗਵੰਤ ਮਾਨ ਤੋਂ ਕਿਸਾਨਾਂ ਲਈ ਮੁਆਵਜ਼ੇ ਦੀ ਕੀਤੀ ਮੰਗ। ਪਿਛਲੇ ਸਮੇਂ ਹੋਏ ਨੁਕਸਾਨ ਦੇ ਮੁਆਵਜ਼ੇ ਨਾ ਮਿਲਣ ਦਾ ਵੀ ਕੀਤਾ ਜ਼ਿਕਰ। ਰਿਸ਼ਵਤ ਲੈਂਦੇ ਪੁਲਿਸ ਅਧਿਕਾਰੀ ਗ੍ਰਿਫਤਾਰ। ਪੰਜਾਬ ਵਿਜੀਲੈਂਸ ਬਿਊਰੋ ਨੇ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਏਐਸਆਈ ਤੇ ਕਾਂਸਟੇਬਲ ਨੂੰ ਕੀਤਾ ਕਾਬੂ।
ਪੁਲਿਸ ਥਾਣਾ ਮਹਿਲ ਕਲਾਂ ਦੇ ਦੋ ਪੁਲਿਸ ਮੁਲਾਜ਼ਮਾਂ ਨੂੰ ਰੰਗੇ ਹੱਥੀਂ ਫੜਿਆ ਗਿਆ। ਏਐਸਆਈ ਜੱਗਾ ਸਿੰਘ ਤੇ ਸੀਨੀਅਰ ਕਾਂਸਟੇਬਲ ਗੁਰਪ੍ਰੀਤ ਸਿੰਘ ਨੇ ਇੱਕ ਮਾਮਲੇ ਵਿੱਚ ਫੜੇ ਗਏ ਵਿਅਕਤੀ ਦਾ ਕੀਮਤੀ ਸਮਾਨ ਰੱਖਿਆ ਸੀ ਆਪਣੇ ਕੋਲ। ਅਮਰੀਕਾ ਨਾਲ ਵਿਵਾਦ ਦੇ ਵਿਚਕਾਰ ਯੂਕਰੇਨੀ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨੂੰ ਯੂਰਪ ਦਾ ਸਮਰਥਨ, ਬ੍ਰਿਟੇਨ ਅਤੇ ਫਰਾਂਸ ਨੇ ਮਦਦ ਦਾ ਹੱਥ ਵਧਾਇਆ ਅੱਗੇ। ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਇੱਕ ਪੁਆਇੰਟ ਛੇ ਬਿਲੀਅਨ ਪਾਉਂਡ ਦਾ ਫੰਡ ਅਤੇ ਪੰਜ ਹਜ਼ਾਰ ਹਵਾਈ ਰੱਖਿਆ ਮਿਜ਼ਾਈਲਾਂ ਦੇਣ ਦਾ ਕੀਤਾ ਐਲਾਨ।
ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਦੇਸ਼ ਦੁਨੀਆ ਦੀਆਂ ਤਮਾਮ ਤਾਜ਼ਾ ਤਰੀਨ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।